ਸਤਿ ਸ਼੍ਰੀ ਅਕਾਲ ਜੀ। ਅੱਜ Guggu ਅਤੇ ਮੋਟੇ ਦੀ ਭੈਣ ਅਮਨ ਦਾ ਫਾਈਨਲੀ ਵਿਆਹ ਹੋ ਚੁੱਕਿਆ ਹੈ ਅਤੇ ਅਮਨ ਦੇ ਵਿਆਹ ਦੇ ਸਾਰੇ ਕਾਰਜ ਸੰਪੰਨ ਹੋ ਚੁੱਕੇ ਨੇ। ਆਪਾਂ ਤੁਹਾਡੇ ਨਾਲ ਅਮਨ ਦੀ ਡੋਲੀ ਦੇ ਟਾਈਮ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ, ਜਦੋਂ Guggu ਨੇ ਆਪਣੀ ਭੈਣ ਅਮਨ ਨੂੰ ਤੋਰਿਆ ਤਾਂ ਉਹ ਕਿੰਨਾ ਜ਼ਿਆਦਾ Emotional ਹੋ ਗਿਆ ਅਤੇ ਆਪਣੀ ਭੈਣ ਦੇ ਗਲ ਲਾ ਕੇ ਖੂਬ ਰੋਇਆ। Guggu ਆਪਣੀਆਂ ਭੈਣਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹੈ ਅਤੇ ਉਹਨੇ ਇੱਕ ਪਿਓ ਵਾਂਗਰ ਆਪਣੀਆਂ ਭੈਣਾਂ ਨੂੰ ਸਾਂਭਿਆ ਹੈ। ਪੂਰੀ ਸੰਧੂ ਫੈਮਿਲੀ ਨੂੰ ਵਧਾਈਆਂ ਜ਼ਰੂਰ ਦੇਣਾ। ਬਣੇ ਰਹੋ ਸਾਡੇ ਚੈਨਲ ਦੇ ਨਾਲ ਐਦਾਂ ਦੀਆਂ ਹੋਰ ਅਪਡੇਟਸ ਲਈ। ਧੰਨਵਾਦ।